ਲੋਕਤੰਤਰ ਦੇ ਵਿੱਚ ਵੋਟ ਪਾਉਣਾ ਕਿੰਨਾ ਜ਼ਰੂਰੀ ਹੈ, ਅਸੀਂ ਕਿੰਨੀ ਅਹਿਮੀਅਤ ਹੈ, ਇੱਕ ਸਾਡੇ ਲਈ ਇੱਕ ਤਿਉਹਾਰ ਹੈ ਸਭ ਤੋਂ ਵੱਡਾ ਜਿਹੜਾ ਪੰਜ ਸਾਲ ਬਾਅਦ ਆਉਂਦਾ ਹੈ ਔਰ ਲੋਕ ਸਭਾ ਦੇ ਲਈ ਉਹ ਉਮੀਦਵਾਰ ਅਸੀਂ ਭੇਜਣੇ ਜਿਹੜੇ ਕਿ ਸਾਡੇ ਲਈ ਕੰਮ ਕਰਨਗੇ, ਸਾਡੇ ਲਈ ਕਾਨੂੰਨ ਬਣਾਉਣਗੇ ਔਰ ਸਾਡੇ ਇਲਾਕੇ ਦਾ ਵਿਕਾਸ ਕਰਵਾਉਣਗੇ। ਔਰ ਲੋਕਾਂ ਨੂੰ ਅਪੀਲ ਕੀਤੀ ਹੈ ਐਸਡੀਐਮ ਸਮਾਣਾ ਨੇ ਵੀ ਤੁਸੀਂ ਆਪਣਾ ਵੋਟ ਪਾਉਣ ਜ਼ਰੂਰ ਜਾਓ, ਗਰਮੀ ਭਾਵੇਂ ਹੈ ਪਰ ਲੇਕਿਨ ਤੁਸੀਂ ਸਾਰੇ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤੇ ਗਏ, ਪੋਲਿੰਗ ਬੂਥਾਂ 'ਤੇ ਵੀ ਕੀਤੇ ਗਏ ਹੈ ਔਰ ਜਿਹੜੇ ਪੋਲਿੰਗ ਏਜੰਟ ਹੈ ਉਹਨਾਂ ਵੱਲੋਂ ਵੀ ਵੋਟਰਾਂ ਨੂੰ ਉੱਥੇ ਲਿਜਾਣ ਦੇ ਪ੍ਰਬੰਧ ਕੀਤੇ ਗਏ ਹੈ। ਪਟਿਆਲਾ ਲੋਕ ਸਭਾ ਹਲਕੇ ਦੇ ਸਮਾਣਾ ਵਿਧਾਨ ਸਭਾ ਖੇਤਰ ਦੇ ਵਿੱਚ ਕਿੰਨੇ ਪਰਸੈਂਟ ਪੋਲਿੰਗ ਹੋਈ ਹੈ ਹੁਣ ਤੱਕ ਔਰ ਕਿਸ ਤਰ੍ਹਾਂ ਪੋਲਿੰਗ ਚੱਲ ਰਹੀ ਹੈ, ਗੱਲਬਾਤ ਕਰਦੇ ਹਾਂ ਇਸ ਇਲਾਕੇ ਦੇ ਜਿਹੜੇ ਚੋਣ ਅਧਿਕਾਰੀ ਹੈ ਐਸਡੀਐਮ ਸਮਾਣਾ ਰੀਚਾ ਗੋਇਲ ਜੀ। ਪੋਲਿੰਗ
ਸਾਡੇ ਜੀ ਏਸੀ ਇੱਕ ਸੌ ਸੋਲਾਂ ਸਮਾਣਾ ਹਲਕਾ ਦੋ ਸੌ ਬੱਤੀ ਬੂਥ ਨੇ ਤੇ ਜਿੱਥੇ ਪੋਲਿੰਗ ਹੋ ਰਹੀ ਹੈ ਤੇ ਸਾਰਾ ਪੀਸਫੁਲ ਚੱਲ ਰਿਹਾ, ਕੋਈ ਇਹੋ ਜਿਹੀ ਖਬਰ ਨਹੀਂ ਹੈ ਸਾਨੂੰ ਕਿ ਪੋਲਿੰਗ ਪ੍ਰੋਪਰ ਨਹੀਂ ਹੋ ਰਹੀ। ਤੇ ਹੁਣ ਤੱਕ ਤਕਰੀਬਨ ਉੱਨੀ ਤੋਂ ਵੀਹ ਪਰਸੈਂਟ VOTING ਟਰਨਆਊਟ ਹੋ ਚੁੱਕੀ ਹੈ, ਵੋਟਰ ਟਰਨਆਊਟ ਪਰਸੈਂਟੇਜ ਪੋਲਿੰਗ।
ਕਿੰਨੇ ਵਜੇ ਤੋਂ ਮੈਡਮ ਅਬਾਊਟ?
ਤੇ ਸਾਡੀ ਇਹ ਜਿਹੜੀ ਫਿਗਰ ਹੈ ਪੌਣੇ ਗਿਆਰਾਂ ਵਜੇ ਦੀ ਹੈ, ਪੌਣੇ ਗਿਆਰਾਂ ਗਿਆਰਾਂ ਵਜੇ ਦੀ, ਤਾਂ ਉੱਨੀ ਤੋਂ ਵੀਹ ਪਰਸੈਂਟ ਆਪਾਂ ਮੰਨ ਸਕਦੇ ਹਾਂ ਕਿ ਹੋ ਚੁੱਕੀ ਹੈ।
ਜੀ।
ਇਸ ਤੋਂ ਪਹਿਲਾਂ ਸਾਡੀ ਨੌ ਵਜੇ ਦੀ ਰਿਪੋਰਟ ਗਈ ਸੀ, ਉਹ 'ਚ ਗਿਆਰਾਂ ਪਰਸੈਂਟ ਸੀਗੀ।
ਹੋਰ ਵੋਟਰਾਂ ਨੂੰ ਕੀ ਅਪੀਲ ਕਰਦੇ ਜਲਦੀ?
ਹੁਣ ਸਾਡੀ ਵੋਟਰਾਂ ਨੂੰ ਇਹ ਅਪੀਲ ਹੈ ਕਿ ਆਪਣਾ ਸਾਰਾ ਘਰੋਂ ਨਿਕਲੋ, ਦੇਖੋ ਬਹੁਤ ਉਤਸ਼ਾਹ ਨਾਲ ਵੋਟ ਪਾਓ, ਵੋਟ ਪਾਉਣੀ ਬਹੁਤ ਜ਼ਰੂਰੀ ਹੈ। ਅਸੀਂ ਸਾਰੇ ਪ੍ਰਬੰਧ ਕੀਤੇ ਨੇ, ਅਸੀਂ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਘਰੋਂ ਵੀ ਲੈ ਕੇ ਆ ਰਹੇ ਹਾਂ, ਟਰਾਂਸਪੋਰਟ ਵੀ ਦੇ ਰਹੇ ਹਾਂ ਤੇ ਜਿਸ ਨੂੰ ਵਲੰਟੀਅਰ ਲੋੜ ਉਹ ਵੀ ਦੇ ਰਹੇ ਆ, ਵੀਲ ਚੇਅਰ ਦਾ ਪ੍ਰਬੰਧ ਵੀ ਕੀਤਾ ਹੈ, ਮੌਕੇ 'ਤੇ ਛਬੀਲ ਹੈ, ਸ਼ਰਬਤ ਦਾ ਪ੍ਰਬੰਧ ਕੀਤਾ ਹੈ, ਸਾਰਾ ਸ਼ਮਿਆਨਾ ਲੱਗਿਆ, ਕੂਲਰਸ, ਪੰਖੇ ਸਭ ਦਾ ਪ੍ਰਬੰਧ ਕੀਤਾ ਤਾਂ ਜੋ ਗਰਮੀ ਦਾ ਜਿੰਨਾ ਅਸੀਂ ਹੱਲ ਕਰ ਸਕਦੇ ਇਸ ਮੌਸਮ ਦਾ ਉਹ ਕਰ ਸਕੀਏ। ਇਸ ਲਈ ਮੇਰੀ ਸਭ ਨੂੰ ਅਪੀਲ ਹੈ ਕਿ ਆਪਣੇ ਘਰੋਂ ਨਿਕਲੋ ਤੇ ਵੱਧ ਤੋਂ ਵੱਧ ਪਾਰਟੀਸਪੇਟ ਕਰੋ। ਅੱਜ ਆਪਣਾ ਇੱਕ ਬੇਸਿਕਲੀ ਇੱਕ ਤਿਉਹਾਰ ਹੀ ਹੁੰਦਾ ਵੋਟਾਂ ਦਾ, ਇੱਕ ਡੈਮੋਕ੍ਰੈਟਿਕ ਕੰਟਰੀ ਆਪਾਂ, ਤਾਂ ਸਾਡਾ ਇੱਕ ਅੱਜ ਬਹੁਤ ਵੱਡਾ ਤਿਉਹਾਰ ਆ, ਆਪਾਂ ਇਸ 'ਚ ਸ਼ਾਮਿਲ ਹੋਈਏ ਅੱਜ। ਧੰਨਵਾਦ ਜੀ।
ਦੇਖਣ ਨੂੰ ਮਿਲਿਆ ਕਿ ਪਹਿਲੀ ਵਾਰੀ ਗਵਰਨਮੈਂਟ ਦੇ ਇੰਤਜ਼ਾਮ ਜਿਹੜੇ ਨੇ, ਪਾਣੀ ਦਾ, ਵਾਟਰ ਕੂਲਰ ਦਾ, ਛਾਂ ਦਾ ਪੂਰਾ ਇੰਤਜ਼ਾਮ ਬਹੁਤ ਵਧੀਆ ਕੀਤਾ ਹੈ ਇਲੈਕਸ਼ਨ ਕਮਿਸ਼ਨ ਵੱਲੋਂ। ਐਸਡੀਐਮ ਸਾਹਿਬ ਸਮਾਣਾ ਨੇ ਕਿਸੇ ਵੀ ਗੱਲ ਦੀ ਕੋਈ ਕਮੀ ਨਹੀਂ ਹੈ, ਪ੍ਰੋਪਰ ਮੈਟਿੰਗ ਹੈ, ਪ੍ਰੋਪਰ ਸਹੂਲਤ ਹੈ, ਹਰ ਇੱਕ ਨੂੰ ਪੂਰੇ ਸਟਾਫ ਵੱਲੋਂ ਓਬਲਾਈਜ਼ ਕੀਤਾ ਜਾ ਰਿਹਾ ਹੈ, ਵੋਟ ਵੋਟ ਨੂੰ ਪੂਰੀ ਜਾਣਕਾਰੀ ਦਿੱਤੀ ਜਾ ਰਹੀ ਹੈ, ਹਰ ਤਰ੍ਹਾਂ ਦੀ ਸਹੂਲਤ ਇੱਥੇ ਪ੍ਰੋਵਾਈਡ ਹੈ।
ਲੋਕ ਸਭਾ ਚੋਣਾਂ ਦੇ ਦੌਰਾਨ ਅਮਨ ਸ਼ਾਂਤੀ ਨਾਲ ਵੋਟ ਪੈਣ, ਉਸ ਦੇ ਲਈ ਡੀਐਸਪੀ ਸਮਾਣਾ ਖੁਦ ਨਿਗਰਾਨੀ ਕਰ ਰਹੇ ਹੈ, ਹਰ ਪੋਲਿੰਗ ਬੂਥ ਤੇ ਜਾ ਰਹੇ ਹੈ, ਦੇਖ ਰਹੇ हैं भी किस तरह का माहौल है, पोलिंग बूथ के अंदर कौन कौन व्यक्ति अंदर जा सकते हैं। ਮੈਡਮ ਇੱਥੇ ਖੜੇ ਹੈ ਔਰ ਦੇਖ ਰਹੇ हैं ਵੀ ਫਾਲਤੂ ਬੰਦਾ ਪੋਲਿੰਗ ਬੂਥ ਕੇ ਅੰਦਰ ਸਿਰਫ ਵੋਟਰ ਹੀ ਅੰਦਰ ਜਾਣਾ ਚਾਹੀਦਾ ਹੈ। ਇਹ ਹਦਾਇਤਾਂ ਆਈਆਂ।
ਹਾਂਜੀ, ਅਸੀਂ ਸਾਰੇ ਬੂਥ ਵਿਜ਼ਿਟ ਕਰ ਰਹੇ ਹਾਂ ਤਾਂ ਅਸੀਂ ਇਨਸ਼ੋਰ ਕਰ ਰਹੇ ਹਾਂ ਕਿ ਕਿਸੇ ਵੀ ਪਬਲਿਕ ਦੇ ਮੈਂਬਰ ਨੂੰ ਕੋਈ ਵੀ ਤਕਲੀਫ ਨਾ ਹੋਵੇ, ਆਪਣੀ ਵੋਟ ਜਿਹੜੀ ਹੈਗੀ ਹੈ ਬਿਨਾਂ ਕਿਸੇ ਇਨਫਲੂਐਂਸ ਤੇ ਆਪਣੀ ਮਨਮਰਜ਼ੀ ਨਾਲ ਉਹ ਵੋਟ ਕਾਸਟ ਕਰ ਸਕੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.